ਐਸਾ ਮਨੁੱਖ ਦੀ ਚੇਤਨਾ ਮਹਿਸੂਸ ਕਰਦੀ ਹੈ, ਧਨ ਦੀ ਲੋੜ ਹੈ, ਧਰਮ ਦੀ ਨਹੀਂ। ਪਾਣੀ ਦੀ ਲੋੜ ਹੈ, ਗੁਰਬਾਣੀ ਦੀ ਨਹੀਂ। ਭੋਜਨ ਦੀ ਲੋੜ ਹੈ, ਭਜਨ ਦੀ ਨਹੀਂ। ਔਰ ਪ੍ਰਤੱਖ ਦਲੀਲ ਦਿੰਦੇ ਨੇ, ਭੋਜਨ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ, ਬੜਾ ਔਖਾ ਹੈ। ਭਜਨ ਤੋਂ ਬਿਨਾਂ ਜੀ ਸਕਦੇ ਹਾਂ? ਨਹੀਂ। ਚਾਰ ਦਿਨ ਵਾਹਿਗੁਰੂ ਵਾਹਿਗੁਰੂ ਕੀਤਾ ਤੇ ਕੀ ਘਟ ਜਾਂਦਾ ਹੈ? ਚਾਰ ਦਿਨ ਰੋਟੀ ਨਹੀਂ ਖਾਧੀ ਤੇ ਪੈ ਜਾਵਾਂਗੇ, ਨਹੀਂ ਚੱਲ ਸਕਦਾ। ਨਹੀਂ, ਚਾਰ ਦਿਨ ਗੁਰਬਾਣੀ ਦਾ ਪਾਠ ਕੀਤਾ ਤੇ ਕੀ ਹੋ ਜਾਣਾ ਹੈ? ਤੇ ਚਾਰ ਦਿਨ ਪਾਣੀ ਨਾ ਮਿਲੇ ਤੇ ਮਨੁੱਖ ਜ਼ਿੰਦਾ ਨਹੀਂ ਰਹਿ ਸਕਦਾ। ਜੇਬ ਦੇ ਵਿੱਚ ਧਨ ਨਹੀਂ ਹੈ ਤੇ ਜ਼ਮੀਨ ਤੇ ਚਾਰ ਕਦਮ ਚੱਲਣਾ ਬੜਾ ਔਖਾ ਹੈ। ਹਿਰਦੇ 'ਚ ਧਰਮ ਨਹੀਂ ਹੈ, ਸਾਰੀ ਦੁਨੀਆ ਦਾ ਭਰਮਨ ਕਰ ਸਕਦੇ ਹਾਂ। ਇਹ ਬੜੀਆਂ ਪ੍ਰਬਲ ਨਾਸਤਿਕ ਲੋਕਾਂ ਦੀਆਂ ਦਲੀਲਾਂ ਨੇ। ਤੇ ਮੈਂ ਫਿਰ ਅਰਜ਼ ਕਰਾਂ, ਧਰਮ ਪਰਮਾਤਮਾ ਵਾਕਈ ਇਸ ਤਨ ਦੀ ਲੋੜ ਨਹੀਂ ਹੈ, ਮਨ ਦੀ ਲੋੜ ਹੈ। ਤਨ ਦੀ ਲੋੜ ਹੈ ਪਦਾਰਥ, ਮਨ ਦੀ ਲੋੜ ਹੈ ਪਰਮਾਤਮਾ। ਤਨ ਦੀ ਲੋੜ ਹੈ ਪਰਿਵਾਰ, ਪਾਣੀ, ਮਨ ਦੀ ਲੋੜ ਹੈ ਨਿਰੰਕਾਰ, ਗੁਰਬਾਣੀ।